ਅੱਜ ਜਿਸ ਜਗ੍ਹਾ ਇਹ ਪਾਣੀ ਸ਼ੂਕ ਰਿਹਾ ਏ, ਕੱਲ੍ਹ ਇਸ ਥਾਵੇਂ ਫਸਲਾਂ ਲਹਿਰਾਉਂਦੀਆਂ ਸਨ। ਕੱਲ੍ਹ ਜਿਹੜੀ ਥਾਵੇਂ ਇੱਕ ਘਰ ਸੀ, ਇੱਕ ਵਿਹੜਾ ਸੀ, ਚੀਕ ਚਿਹਾੜਾ ਸੀ, ਰੌਲਾ ਰੱਪਾ ਸੀ, ਪਸ਼ੂਆਂ ਦੀ ਬਾਂ ਬਾਂ ਸੀ, ਅੱਜ ਉਸ ਪਾਸੇ ਹਰ ਪਾਸੇ ਸੁੰਨ ਪਸਰੀ ਹੋਈ ਹੈ, ਮੁਰਦਾ ਸੁੰਨ। ਹੁਣ ਨਾ ਹੀ ਕੋਈ ਗਲੀ ਵਿੱਚੋਂ ਦੀ ਲੰਘ ਰਿਹਾ ਸੀ ਅਤੇ ਨਾ ਹੀ ਕੋਈ ਗਲੀ ਬਚੀ ਸੀ, ਕਿਉਂਕਿ ਹੜ੍ਹਾਂ ਦੇ ਪਾਣੀ ਨੇ ਸਭ ਕੁਝ ਬਰਾਬਰ ਕਰ ਦਿੱਤਾ ਸੀ। ਕੀ ਉਹ ਮੁੜ ਕੇ ਆਉਣਗੇ? ਪਾਣੀ ਦੇ ਨਾਲ ਭਰੀ ਪਈ ਪਿੰਡ ਦੀ ਸੁੰਨੀ ਸੱਥ ਦੇ ਵਿੱਚ ਉੱਗੇ ਬੋਹੜ ਦੇ ਉੱਪਰ ਬੈਠੇ ਇੱਕ ਨਵੇਂ ਪੰਖੇਰੂ ਨੇ ਬੁੱਢੇ ਪੰਛੀ ਨੂੰ ਪੁੱਛਿਆ। ਬੁੱਢਾ ਪੰਛੀ ਕੁਝ ਨਾ ਬੋਲਿਆ, ਜਿਵੇਂ ਉਹਦਾ ਧਿਆਨ ਕਿਤੇ ਹੋਰ ਹੋਵੇ। ਜਵਾਨ ਪੰਛੀ ਨੇ ਉਹਨੂੰ ਫੇਰ ਪੁੱਛਣਾ ਚਾਹਿਆ ਤਾਂ ਬੁੱਢੇ ਨੇ ਉਸ ਨੂੰ ਇਸ਼ਾਰਾ ਕਰਕੇ ਚੁੱਪ ਕਰਵਾ ਦਿੱਤਾ। ਪਰ ਪੰਖੇਰੂ ਜੋ ਹੋਇਆ ਰਿਹਾ ਨਾ ਗਿਆ ਅਤੇ ਫੇਰ ਪੁੱਛਿਆ ਕਿ ਬਾਬਾ ਦੱਸ ਨਾ, ਆਖਿਰ ਕੀ ਸੋਚੀ ਜਾਂਦਾ? ਹੁਣ ਬੁੱਢਾ ਪੰਛੀ ਬੋਲਿਆ, ਮੈਂ ਸੋਚ ਨਹੀਂ ਰਿਹਾ, ਮੈਂ ਸੁਣਨ ਦੀ ਕੋਸ਼ਿਸ਼ ਕਰ ਰਿਹਾ ਵਾਂ। ਕੀ ਤੈਨੂੰ ਸੁਣਾਈ ਦੇ ਰਿਹਾ ਏ? ਉਸਨੇ ਸਵਾਲ ਕੀਤਾ। ਕੀ ਬਾਬਾ? ਪੰਖੇਰੂ ਨੇ ਉਤਸੁਕਤਾ ਦੇ ਨਾਲ ਕਿਹਾ। ਧਿਆਨ ਦੇ ਉਸ ਸੂਰਜ ਦੀ ਦਿਸ਼ਾ ਵੱਲ, ਕੀ ਤੈਨੂੰ ਉੱਥੋਂ ਇੱਕ ਆਵਾਜ਼ ਸੁਣਾਈ ਦੇ ਰਹੀ ਹੈ? ਜਦ ਜਵਾਨ ਪੰਛੀ ਨੇ ਧਿਆਨ ਦਿੱਤਾ ਤਾਂ ਉਹਨੂੰ ਸੱਚਮੁੱਚ ਇੱਕ ਮੱਧਮ ਜਿਹੀ ਧੁਨ ਸੁਣਾਈ ਦਿੱਤੀ। ਉਸ ਦੇ ਕੰਨਾਂ ਦੇ ਵਿੱਚ ਕਦੇ ਵਾਹਿਗੁਰੂ ਅਤੇ ਕਦੇ ਬੋਲੇ ਸੋ ਨਿਹਾਲ ਦੀ ਇੱਕ ਮੱਧਮ ਜਿਹੀ ਆਵਾਜ਼ ਪਈ। ਹਾਂ ਬਾਬਾ, ਸੁਣਾਈ ਤਾਂ ਦੇ ਰਹੀ ਹੈ, ਪਰ ਇਹ ਆਖਰ ਆਵਾਜ਼ ਆ ਕਿੱਥੋਂ ਰਹੀ ਹੈ? ਹੁਣ ਬੁੱਢੇ ਪੰਛੀ ਨੇ ਯਕਦਮ ਉਹਦੇ ਵੱਲ ਮੂੰਹ ਘੁਮਾਇਆ ਅਤੇ ਅਜੀਬ ਜਿਹੀ ਖੁਸ਼ੀ ਅਤੇ ਹੌਸਲੇ ਦੇ ਵਿੱਚ ਆਪਣੇ ਖੰਭਾਂ ਨੂੰ ਖੋਲ੍ਹਦਿਆਂ ਉਹ ਆਖਣ ਲੱਗਾ, ਇਹ ਆਵਾਜ਼ ਹੀ ਤੇਰੇ ਸਵਾਲ ਦਾ ਜਵਾਬ ਹੈ। ਤੂੰ ਆਂਹਦਾ ਸੀ ਨਾ ਕਿ ਉਹ ਮੁੜ ਕੇ ਆਉਣਗੇ ਜਾਂ ਨਹੀਂ? ਉਹ ਵੇਖ, ਉਹ ਵੇਖ, ਉਹ ਆ ਰਹੇ ਨੇ, ਉਹ ਆ ਰਹੇ ਨੇ ਇੱਕ ਨਵੇਂ ਹੌਸਲੇ ਦੇ ਨਾਲ। ਤੇਰਾ ਭਾਣਾ ਮੀਠਾ ਲਾਗੇ ਦਾ ਜਾਪ ਕਰਦੇ ਉਹ ਮੁੜ ਦਰਿਆ ਨੂੰ ਬੰਨ੍ਹਣ ਦੇ ਲਈ, ਫਸਲਾਂ ਨੂੰ ਉਗਾਉਣ ਦੇ ਲਈ ਵਾਪਸ ਆ ਰਹੇ ਨੇ। ਇੱਥੇ ਰੌਣਕ ਹੋਏਗੀ, ਰੌਣਕ ਨੂੰ ਇੱਥੋਂ ਕੋਈ ਨਹੀਂ ਮਿਟਾ ਸਕਦਾ।
ਯਾਦ ਕਰ ਲੈ, ਆਪਣੇ ਜ਼ਿਹਨ ਦੇ ਵਿੱਚ ਬਿਠਾ ਲੈ ਇਸ ਵਾਹਿਗੁਰੂ ਦੀ ਆਵਾਜ਼ ਨੂੰ, ਇਸ ਬੋਲੇ ਸੋ ਨਿਹਾਲ ਦੇ ਜੈਕਾਰੇ ਨੂੰ। ਜਿੰਨਾ ਸਮਾਂ ਇਹ ਆਵਾਜ਼, ਜਿੰਨਾ ਸਮਾਂ ਇਹ ਜੈਕਾਰਾ ਅਤੇ ਜਿੰਨਾ ਸਮਾਂ ਇਸ ਵਾਹਿਗੁਰੂ ਦੀ ਆਵਾਜ਼ ਨੂੰ, ਇਸ ਸ਼ਬਦ ਨੂੰ ਜਪਣ ਵਾਲੇ ਜ਼ਿੰਦਾ ਨੇ, ਇਹ ਵਾਰ-ਵਾਰ ਵਾਪਸ ਆਉਣਗੇ, ਇਹ ਹਰ ਵਾਰ ਵਾਪਸ ਆਉਣਗੇ। ਅਤੇ ਜਿੰਨਾ ਸਮਾਂ ਇਹ ਆਵਾਜ਼ ਜਿੰਦਾ ਰਹੇਗੀ, ਜ਼ਿੰਦਗੀ ਕਦੇ ਵੀ ਮੁੱਕ ਨਹੀਂ ਸਕਦੀ। ਇੰਨਾ ਆਖ ਪਹਿਲਾਂ ਬੁੱਢੇ ਪੰਛੀ ਨੇ ਅਤੇ ਫਿਰ ਉਹਦੇ ਮਗਰ ਪੰਖੇਰੂ ਨੇ ਉਡਾਰੀ ਭਰ ਦਿੱਤੀ। ਉੱਡਦਿਆਂ ਉੱਡਦਿਆਂ ਪੰਖੇਰੂ ਨੇ ਬੁੱਢੇ ਪੰਛੀ ਦੇ ਨਾਲ ਰਲਦਿਆਂ ਉਸ ਨੂੰ ਇੱਕ ਆਖਰੀ ਸਵਾਲ ਪੁੱਛਿਆ ਕਿ ਬਾਬਾ, ਆਪਾਂ ਕਿੱਧਰ ਜਾ ਰਹੇ ਹਾਂ? ਬੁੱਢੇ ਪੰਛੀ ਨੇ ਬਸ ਇੰਨਾ ਹੀ ਆਖਿਆ, ਚੜ੍ਹਦੀ ਕਲਾ ਦੇ ਵੱਲ।